ਨਬੇੜਿਆ ਏ ਬਾਈ ਤਲੇ। ਲਾ ਲਿਆ ਗੱਬੇ ਨੂੰ ਗੇੜਾ ਸਿਰੇ ਤੱਕ, ਇੱਕ ਖਾਲੀ ਆ ਗਿਆ ਤਾਂ ਅੱਗੇ ਅੱਗੇ। ਚਾਹ ਲੱਗੇ ਆ ਬੰਦੇ ਪੀਣ, ਆਪਾਂ ਨੇ ਤਾਂ ਪੀ ਲਈ ਤੀ ਪਹਿਲਾਂ ਚਾਹ ਆ ਕੇ ਇਹਨਾਂ ਦੇ, ਨਹੀਂ ਲੇਟ ਆਏ ਆ ਆਪਣੇ ਤੇ। ਯੋ ਕਰਿਆ ਬਾਈ, ਹੈਰੋ ਮਾਰੀ ਪਈ ਐ ਇਸ ਮਾ। ਪੈਪ ਖੋਲ ਕੇ ਚਲਾਵਾਂਗੇ ਵੀ ਛਿੱਟਾ ਨਹੀਂ ਮਾਰਦੇ, ਟਰੈਕਟਰ ਵਿਹਲਾ ਨਹੀਂ ਹੈਗਾ। ਉਹ ਹੈਰੋ ਮਾ ਚੱਲ ਰਿਹਾ 852, 4511 ਤਵੀ ਮਾਰ ਰਿਹਾ, ਅਗਲੇ ਡੌਲਾਂ ਪਾ ਰਿਹਾ। ਇਹ ਆਪਾਂ ਪੈਪ ਖੋਲ ਲੈਂਗੇ, ਅੱਗੇ ਕਰ ਲੈਂਗੇ ਇਹਨਾਂ ਨੂੰ, ਤਾਂ ਫਿਰ ਛਿੱਟਾ ਵੱਜ ਜਾਏਗਾ ਗੈਲੀ ਗੈਲ। ਜਿੰਨਾ ਖੇਤ ਬੀਜਿਆ ਬਾਈ ਬੀਜੇਂਗੇ, ਬਾਕੀ ਜਿਹੜਾ ਕਿੱਲਾ, 2 ਕਿੱਲਾ, 4 ਕਿੱਲਾ ਨਰਮ ਰਹਿ ਜਾਏਂਗੇ, ਉਹ ਵਿਆਹ ਤੇ ਬਾਅਦ ਬੀਜ ਦੇਂਗੇ ਫਿਰ। ਬਾਪੂ ਆ ਗਿਆ, ਬਾਪੂ, ਬਾਪੂ, ਬਾਪੂ। ਪਾਈਪਾਂ ਵਾਲਾ ਕੰਮ ਹੋ ਗਿਆ ਕੈਂਸਲ ਬਾਈ, ਪੈਪ ਛੋਟੇ ਰਹਿ ਗਏ। ਰੇਹ ਵਾਲੇ ਪੂਰੇ ਆ ਗਏ, ਬੀਜ ਵਾਲੇ ਪੈਪ ਛੋਟੇ ਰਹਾ। ਫਿਰ ਆਪਾਂ ਨੇ ਸੁਪਰ ਸੀਡਰ ਕੱਢ ਦਿਆ, 4x4 ਪਾ ਦਿਆ ਹੈਰੋ ਮਾ, ਇਹਨੂੰ ਪਾਵਾਂਗੇ ਸਪਰੈਡਰ ਮਾ। ਬਸ ਸਪਰੈਡਰ ਗੈਲ ਮਾਰ ਦੇਂਗੇ ਛਿੱਟਾ ਬਾਈ। ਮੈਂ ਤਾਂ ਭੱਜ ਨੱਠ ਵੀ ਬਹੁਤ ਕਰੀ, ਚਾਬੀਆਂ ਲੈ ਕੇ ਆਇਆ, ਪਾਨੇ ਲੈ ਕੇ ਆਇਆ ਮੰਗ ਕੇ ਘਨੌਰ ਤੇ, ਪੰਜ ਛੇ ਸੈੱਟ ਲਿਆ, ਚੱਕ ਲਿਆ ਸਾਰੀ ਦੁਕਾਨਾਂ ਵਾਲਿਆਂ ਦੇ। ਫਟਾਫਟ ਪੈਪ ਖੋਲ ਦੇਂਗੇ, ਪਰ ਜੋ ਮਾਲਕ ਨੇ ਕਰਨਾ ਹੋਣਾ ਉਹੀ ਹੈ। ਪੈਪ ਰਹਿ ਗਏ ਛੋਟੇ, ਫਿਰ ਆਪਾਂ ਨੇ 4x4 ਪਾ ਦਿਆ ਹੈਰੋ ਮਾ, ਖੇਤ ਗਿੱਲਾ ਦੌੜਿਆ ਫਿਰ ਰਿਹਾ। ਇੱਧਰ ਆਪਾਂ ਸਪਰੈਡਰ ਪਾ ਦੇ ਆ, ਮਾਲ ਗਿਆ ਰਲ ਆਪਣਾ। ਜੋ ਬੰਦਾ ਬੜਾ ਘੈਂਟ ਹੈ, ਮੇਰਾ ਪਾਲਿਆ ਵਾ ਬੰਦਾ, ਬਹੁਤ ਅੱਛਾ ਬੰਦਾ ਹੈ। ਪਾਵਾਂ ਬਾਈ ਸਪਰੈਡਰ, ਚੱਕਰ ਹਾਈ ਹੋਏ ਵੇ ਬਹੁਤ ਮਾਰੇ ਅੱਜ। ਹੋਰ ਤਾਂ ਆਇਆ। ਭਰ ਗਿਆ ਬਾਈ ਸਪਰੈਡਰ। ਦੋ ਥੈਲੇ ਡਾਈ ਕੇ ਪਾ ਦੇ, ਦੋ ਬੀਜ ਕੇ ਪਾ ਦੇ। ਚੱਲ ਬਾਈ ਮਾਰੋ ਛਿੱਟਾ ਮਾਰੋ। ਮੈਸੂ ਮਾਰ ਸੈਲਫ। ਘੁਮਾ ਬਾਈ ਘੁਮਾ। ਤਾਇਓ ਕੱਢ 4511 ਬਾਹਰ। ਕਿਆ ਕਰਿਆ? ਵਿੱਚ ਤੰਗ ਕਰ ਰਿਹਾ। ਨਹੀਂ ਨਹੀਂ ਬਾਈ ਕੱਢਦੇ, ਮੈਨੂੰ ਕੱਢਣਾ ਪਵੇਗਾ, ਮਾਰੇ ਬੰਦੇ ਨਹੀਂ ਕੱਢਦੇ। ਖੁਰਚਣੇ ਨੂੰ ਮੈਂ ਹਲਵਾਈ ਐ। ਵੱਜ ਗਿਆ ਬਾਈ ਸੁਪਰ ਸੀਡਰ ਇਸ ਮਾ। ਤਲਲੇ ਮਾ ਲੱਗ ਗਏ ਮਾਰਨ। ਇੱਧਰ ਵੀ ਮਾਰਦਾ ਪੱਟ ਮਾ ਸਾਰੀ ਮਾ ਛਿੱਟਾ। ਪਰਾਂ ਮਾਰ ਰਿਹਾ ਬਾਈ ਤਾਇਆ ਹੈਰੋਂ। 4 ਕਿੱਲੇ ਸਪਰੈਡਰ ਭਰ ਲਿਆ। ਚਾਰ ਥੈਲੇ ਆਪਾਂ ਨੇ ਡਾਈ ਕੇ ਪਾ ਲਏ, ਚਾਰ ਥੈਲੇ ਬੀਜ ਕੇ ਪਾ ਲਏ। ਭਰ ਲਿਆ ਫੁੱਲ।
ਚਲਾਂ ਬਾਈ ਪਰਾਂ, 4 ਕਿੱਲੇ ਆ ਉੱਥੇ, 4x4 ਚੱਲ ਰਿਹਾ, ਹੈਰੋ ਮਾਰ ਰਿਹਾ, ਸਾਹਮਣੇ ਦਿਖਦਾ ਹੋਣਾ। ਇਹ ਚੱਲ ਰਿਹਾ, ਉਰੇ ਰਹਿ ਗਿਆ ਬਸ ਆਪਣਾ ਛਿੱਟਾ। ਬਾਕੀ ਕੰਮ ਆਪਣਾ ਸਾਰਾ ਨਿਬੜ ਜੇਗਾ, ਸੁਪਰ ਸੀਡਰ ਰਹਿ ਜੇਗਾ ਸਵੇਰੇ ਮਾਰਨਾ 5-6 ਕਿੱਲਿਆਂ ਮਾ, ਸਵੇਰੇ ਬੰਦਾ ਮਾਰ ਦੇਗਾ ਆ ਕੇ। ਗੈਲੇ ਡੌਲਾਂ ਪਾ ਦੇ, ਜਿਹੜੀ ਡੌਲਾਂ ਰਹਿ ਜਾਏਗੀ, ਬਾਕੀ ਸਭ ਰੇਹ ਬੀਜ ਦਾ ਕੰਮ ਸਾਰਾ ਐਨ ਓਕੇ ਰਿਪੋਰਟ ਹੋ ਗਿਆ। ਆਵਾਂ ਬਈ ਮਾਰ ਕੇ ਛਿੱਟਾ ਥੱਲੇ। ਗੁੱਡੂ ਯਾਦ ਕਰ ਰਿਹਾ ਤੈਨੂੰ।
गुड्डू क्या याद करेगा जी?
क्यों?
और गुड्डू कोई बंदा है यार?
गुड्डू की किस्त कौन भरेगा?
गुड्डू अपनी किस्त खुद भरेगा।
ਨਿਬੜ ਗਿਆ ਬਾਈ, ਪਰਾਂ ਰਹਿ ਗਏ ਆਪਣੇ 2 ਕਿੱਲੇ ਨਰਮ ਹੈ ਨੇ, ਸਵੇਰੇ ਲਾਵਾਂਗੇ 4 ਕਿੱਲੇ। ਡੌਲਾਂ ਡੂਲਾਂ ਪੈ ਗਈ, ਤਵੀ ਵੱਜ ਗਈ। ਚਲਾਂ ਬਾਈ ਪਿੰਡ ਨੂੰ। ਸਮਾਨ ਲੱਦ ਗਿਆ ਸਾਰਾ, ਤਵੀ ਰੱਖ ਤੀ ਕੋਠੇ ਮਾ, ਜਾਂ ਅੰਦਰ ਆਪਾਂ ਗੈਲ ਲੈ ਜਾਏਂਗੇ, ਸਪਰੈਡਰ ਲੱਦ ਗਿਆ। ਠੀਕ ਹੈ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲੇ ਕਿਸੇ ਅਗਲੀ ਵੀਡੀਓ ਨਾਲ। ਧੰਨਵਾਦ ਬਾਈ ਵੀਡੀਓ ਦੇਖਣ ਵਾਸਤੇ ਸਭ ਕਾ। ਨਾ ਕਰ ਲਈ ਸੈਟਿੰਗ ਸਾਰੀ, ਹੋ ਗਈ।